ਤੁਸੀਂ ਦੇਖ ਰਹੇ ਹੋ Dainik Savera. ਅੱਜ ਬਟਾਲੇ ਦੀ ਗੱਲ ਕੀਤੀ ਜਾਵੇ, ਅਸੀਂ ਜਿੱਥੇ ਖੜੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਬਟਾਲਾ ਰੋਡ ਤੇ ਆ, ਲੇਕਿਨ ਦੇਖਿਆ ਜਾਵੇ ਤੇ ਧੁੰਦ ਦੇ ਕਾਰਨ ਦਸ ਮੀਟਰ ਤੋਂ ਵੱਧ ਦਿਖਾਈ ਨਹੀਂ ਦੇ ਰਿਹਾ। ਜਿੰਨੀਆਂ ਵੀ ਗੱਡੀਆਂ ਚੱਲ ਰਹੀਆਂ ਨੇ, ਲਾਈਟਾਂ ਜਗਾ ਕੇ, ਮੈਂ ਆਪਣੇ ਕੈਮਰਾਮੈਨ ਨੂੰ ਦਿਖਾਊਂਗਾ ਕਿ ਪਿੱਛੇ ਦਿਖਾਏ, ਗੱਡੀਆਂ ਜਿਹੜੀਆਂ ਚੱਲ ਰਹੀਆਂ ਵਾ ਬਿਲਕੁਲ ਸਲੋ ਰਫ਼ਤਾਰ ਦੇ ਵਿੱਚ ਅਤੇ ਲਾਈਟਾਂ ਜਗਾ ਕੇ ਚੱਲ ਰਹੀਆਂ। ਧੁੰਦ ਨੇ ਜਨਜੀਵਨ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ। ਇੱਕ ਸਾਡੇ ਨਾਲ ਨੇ ਦੋਸਤ, ਆਪਾਂ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ। ਵੀਰ ਜੀ, ਆਪਣਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਅੱਜ ਧੁੰਦ ਦਾ ਕਰਕੇ ਕੀ ਪਰ- ਜਨਜੀਵਨ ਜਿਹੜਾ ਪ੍ਰਭਾਵਿਤ ਹੋ ਰਿਹਾ?
ਭਾਜੀ, ਧੁੰਦ ਦਾ ਬਹੁਤ ਵੱਡਾ ਪ੍ਰਭਾਵ ਪੈਣ ਡਿਆ ਲੋਕਾਂ 'ਤੇ। ਲੋਕਾਂ ਦਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਪਿਆ ਵਾ। ਗੱਡੀਆਂ ਬਹੁਤ ਸਲੋਅ ਹੋਣ ਡੀਆਂ ਵਾ। ਧੁੰਦ ਬਹੁਤ ਜ਼ਿਆਦਾ ਪਈ ਹੋਈ ਆ।
ਲੋਕਾਂ ਨੂੰ ਕੀ ਸੰਦੇਸ਼ ਹੈ?
ਲੋਕਾਂ ਨੂੰ ਸੰਦੇਸ਼ ਇਹੋ ਦਿੰਦੇ ਆ ਕਿ ਲੋਕੀ ਜਿਹੜਾ ਆਪਣੇ ਗੱਡੀਆਂ 'ਤੇ, ਮੋਟਰਸਾਈਕਲਾਂ 'ਤੇ ਆਉਂਦੇ ਆ, ਉਹ ਥੋੜ੍ਹਾ ਸਲੋਅ ਸਪੀਡ 'ਚ ਆਉਣ, ਹੌਲੀ ਆਉਣ, ਆਪਣੀਆਂ ਲਾਈਟਾਂ ਦੀ ਵਰਤੋਂ ਕਰਨ। ਗੱਡੀ ਜਾਂ ਮੋਟਰਸਾਈਕਲ ਕੁਛ 'ਤੇ ਵੀ ਆਉਂਦੇ ਆ, ਆਪਣੀਆਂ ਲਾਈਟਾਂ ਜਗਾ ਕੇ ਆਉਣ। ਖਾਸ ਕਰਕੇ ਜਿਹੜੀਆਂ ਲਾਈਟਾਂ ਵਾ, ਉਹਨਾਂ ਨੂੰ ਜ਼ਿਆਦਾ ਬੇਨਤੀ ਇਹ ਆ ਕਿ ਥੋੜ੍ਹੀ ਸਲੋਅ ਰੱਖਣ ਆਪਣਾ, ਜੋ ਵੀ ਚਲਾਉਂਦੇ ਆ ਗੱਡੀਆਂ, ਮੋਟਰਸਾਈਕਲ, ਵੈਨਾਂ ਜੋ ਵੀ ਚੱਲਦੀਆਂ, ਸਲੋਅ।
ਇਸ ਟਾਈਮ ਅਸੀਂ ਖੜੇ ਆ ਉਮਰਪੁਰਾ ਚੌਂਕ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਸੰਘਣੀ ਧੁੰਦ ਆ। ਕਿਸੇ ਨਾ ਕਿਸੇ ਗੱਲ ਕਰਨੀ ਚਾਹੋਗੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਫ਼ਰ ਕਰਕੇ ਆਏ ਹੋ, ਕਿੱਦਾਂ ਦਾ ਮਤਲਬ ਬਾਹਰ ਹੈਗਾ ਬਾਹਰ ਸੜਕ ਤੇ ਕਿੰਨੀ ਧੁੰਦ?
ਜੀ, ਬਹੁਤ ਜ਼ਿਆਦਾ ਧੁੰਦ ਆ। ਠੰਡ ਐਰਕਾਂ ਤੇ ਪੰਜਾਹ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਵਾ ਧੁੰਦ ਨੇ ਜੀ। ਠੰਡ ਵੀ ਬਹੁਤ ਜ਼ਿਆਦੀ ਆ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਦੋਂ ਤੁਸੀਂ ਇੱਥੇ ਚੱਲ ਕੇ ਆਏ ਹੋ?
ਮੈਂ ਨਾ ਦਿਖਣ ਹੀ ਕੱਖ ਨਹੀਂ ਗਿਆ, ਦਸ ਪੰਦਰਾਂ ਫੁੱਟ ਤੋਂ ਵੱਧ ਤੇ ਦਿਖਣ ਹੀ ਨਹੀਂ ਜੇ ਡਿਆ। ਇੰਨੀ ਧੁੰਦ ਜੇ, ਬਹੁਤ ਜ਼ਿਆਦਾ ਧੁੰਦ ਆ। ਬੜੇ ਟ੍ਰੈਫਿਕ ਤੇ ਗੱਡੀਆਂ ਵੀ, ਕਾਰਾਂ ਬੜੀਆਂ ਹੌਲੀ ਹੌਲੀ ਸਲੋ ਸਲੋ ਆ ਰਹੀਆਂ ਜੀ। ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ ਧੁੰਦ ਆ।
ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਭੈਣ ਭਰਾਵਾਂ ਨੇ ਉਹ ਕਹਿੰਦੇ ਆ ਕਿ ਪਹਿਲੀ ਗੱਲ ਤੇ ਮੰਡੇਰੇ ਜਾਂ ਰਾਤ ਨੂੰ ਘੱਟ ਹੀ ਨਿਕਲੋ, ਕਿਉਂਕਿ ਐਕਸੀਡੈਂਟ ਦੇ ਬਹੁਤ ਚਾਂਸ ਆ। ਜਿਹੜਾ ਆਪਣਾ ਜ਼ਿੰਦਗੀ ਆ, ਬਾਰ-ਬਾਰ ਨਹੀਂ ਗੀ ਮਿਲਦੀ ਹੈਗੀ, ਤੇ ਇਸ ਕਰਕੇ ਤੁਸੀਂ ਧੁੰਦ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ ਵਾ, ਕਿਉਂਕਿ ਧੁੰਦ ਬਹੁਤ ਜ਼ਿਆਦਾ ਸੰਘਣੀ ਪੈਣ ਡਈ ਜੀ।
ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਦੁਕਾਨਦਾਰ ਜਿਹੜੇ ਆ, ਉਹਨਾਂ ਨੇ ਧੂੰਆਂ ਬਾਲ ਕੇ, ਅੱਗ ਬਾਲ ਕੇ ਤੇ ਸੇਕ ਰਹੇ ਆ ਠੰਡ ਤੋਂ ਬਚਣ ਲਈ। ਆਪਾਂ ਗੱਲ ਕਰਨੀ ਚਾਹਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੋਨਾ ਸਿੰਘ ਹੈ ਜੀ। ਇੱਥੇ ਤੇ ਜੀ ਐਤਕਾਂ ਠੰਡ ਦਾ ਰਿਕਾਰਡ ਟੁੱਟ ਚੁੱਕਿਆ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਤਸੱਲੀ ਦੇ ਨਾਲ। ਐਤਕਾਂ ਤਾਂ ਪੰਜਾਹਾਂ ਸਾਲਾਂ ਦਾ ਰਿਕਾਰਡ ਟੁੱਟ ਚੁੱਕਿਆ ਜੇ ਤੇ ਠੰਡ ਤੋਂ ਬਗੈਰ ਗੁਜ਼ਾਰਾ ਨਹੀਂ ਜੇ। ਇੱਥੇ ਅੱਗ ਉੱਗ ਬਾਲ ਕੇ ਡੇ ਆ, ਦੁਕਾਨਦਾਰ ਸਾਰੇ ਸੇਕਣ ਡੇ ਆ ਅਸੀਂ।
ਮੈਂ ਜਿੰਦਰਪਾਲ ਜੀ।
ਅੱਜ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਵੀ ਇੰਨੀ ਜ਼ਿਆਦਾ ਠੰਡ ਆ?
ਠੰਡ ਬਹੁਤ ਜ਼ਿਆਦਾ ਵਾ, ਬਹੁਤ ਠੰਡ ਹੋਣ ਡਈ ਜੀ। ਕੋਹਰਾ ਬੜਾ ਪੈਣ ਡਿਆ ਜੀ, ਠੰਡ ਬੜੀ ਪੈਣ ਡਈ, ਧੁੰਦ ਬਹੁਤ ਪੈਣ ਡਈ ਜੀ।
ਤੇ ਇਹਦੇ ਨਾਲ ਕੋਈ ਅਹ, ਤੁਹਾਨੂੰ ਅਹ, ਦੁਕਾਨਦਾਰੀ ਦੇ ਉੱਤੇ ਕੋਈ ਅਸਰ?
ਕਾਰੋਬਾਰ ਤੇ ਬਹੁਤ ਫਰਕ। ਦੁਕਾਨਦਾਰੀ ਤੇ ਦੁਕਾਨਦਾਰੀ ਤੇ ਹੈ ਰਹੀ ਨਹੀਂ ਹੁਣ ਤੇ, ਗਾਹਕ ਹੀ ਕੋਈ ਨਹੀਂ ਆਉਂਦਾ। ਸਾਰੀ ਦਿਹਾੜੀ ਵਿਹਲੇ ਬੈਠ ਚਲ ਜਾਂਦੇ ਆ ਅੱਗ ਸੇਕ ਕੇ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਬਟਾਲਾ।